One.
ਨਹੀਂ ਤੇ ਕੋਈ ਉਹੋ ਜਿਹੀ ਹੋਵੇ ਤੇ ਕਦੀ ਨਹੀਂ ਕੰਮ ਕਰਦੀ। ਸਿੰਮੀ ਵਿਚਾਰੀ ਨੇ ਕਦੀ ਨਹੀਂ ਏਦਾਂ ਕੀਤਾ।
ਗੱਲ ਸਹੀ ਤੇ ਹੈ ਤਰੀਕੇ ਜੇ ਉਹੋ ਜਿਹੀ ਵਿਚਾਰੀ ਹੋਏ ਕਦੀ ਕਹੇ ਮੈਂ ਬਗਾਨੇ ਪਿੰਡ ਆਈ, ਮੈਂ ਕਿੱਦਾਂ ਕੰਮ ਕਰਾਂ, ਕਿਸੇ ਦਾ ਕੰਮ ਨਾਲ ਮੈਂ ਕਿਉਂ ਕਰਾਂ, ਪਰ ਉਹਨੇ ਕਦੀ ਮੱਥੇ ਵੱਟ ਨਹੀਂ ਪਾਇਆ।
ਜੇ ਉਹੋ ਜਿਹੀ ਵਿਚਾਰੀ ਹੋਵੇ ਤੇ ਕਵੇ ਕਿ ਮੈਂ ਬਗਾਨੇ ਪਿੰਡ ਆਈ ਆ, ਮੈਂ ਕੰਮ ਕਿਉਂ ਕਰਾਂ?
One.
ਚਲੋ ਕੋਈ ਗੱਲ ਨਹੀਂ, ਫਿਰ ਕੀ ਆ, ਉਹ ਵੀ ਆਪਣੀ ਆ, ਆਪਣੀ ਸਮਝ ਕੇ ਚੱਲ ਉਹਨੇ ਕੰਮ ਕਰ ਦਿੱਤਾ। ਉਹਨੂੰ ਇਹ ਹੀ ਕਿ ਚੱਲ ਤੁਸੀਂ
ਬਸ ਡਾਇਰੈਕਟਰ ਸਾਹਿਬ ਆਪ ਹੀ ਹਰਨ ਡੇ ਆ ਤੇ ਕੀ ਕਰਨਾ, ਕੀ ਕਹਿਣਾ ਚਾਹੋਗੇ ਡਾਇਰੈਕਟਰ ਸਾਹਿਬ?
ਠੰਡ ਹੋੜੀ ਤਾਂ ਕਰਕੇ ਅੜ ਗਏ।
ਉਧਰ ਪਾਹੁਲ ਵਿਚਾਰਾ ਬਿਠਾਇਆ ਉਹ ਤੇ ਗਾੜੀਆਂ ਲੱਗੇ ਉਹ ਗੁੱਡੀਆਂ ਡਾਉਣ ਡਿਆ ਵਿਚਾਰਾ।
ਮੈਂ ਗੁੱਡੀਆਂ ਡਾਉਣੀਆਂ ਤੇ ਅੱਜ ਇਹਨਾਂ ਨੇ ਵੀਡੀਓ ਵੀਡੀਓ ਬਣਾਉਣ ਡਾਤਾ ਇਹਨਾਂ ਨੇ।
ਤੇ ਲੋਹੜੀ ਵਾਲੇ ਦਿਨ ਵੀ ਸਾਡੀ ਵੀਡੀਓ ਹੈ ਨਹੀਂ ਆ, ਤੁਹਾਨੂੰ ਵੀਡੀਓ ਬਣਾਉਣੀ ਪੈ
ਤੂੰ ਲਾਉਣੀ
ਮੈਂ ਅੱਜ ਗੁੱਡੀਆਂ ਡਾਉਣੀਆਂ ਤੇ ਇਹਨਾਂ ਨੇ ਵੀਡੀਓ ਬਣਾਉਣ ਡਾਤਾ ਮੈਨੂੰ
ਕੀ ਕਰੀਏ, ਤੇ ਸਾਡੇ ਕੋਲ ਵੀਡੀਓ ਹੈ ਨਹੀਂ ਕੱਲ ਨੂੰ ਪੈਣ ਵਾਲੀ, ਤੇ ਇਸ ਕਰਕੇ ਸਾਨੂੰ ਵੀਡੀਓ ਬਣਾਉਣੀ ਪੈਣ ਦੀ ਹੈ
ਮੈਂ ਇੰਨੇ ਗੁੱਡੇ ਲੈ ਕੇ ਆਈ ਸੀ ਤੇ ਇਹਨੇ ਮੈਨੂੰ ਗੁੱਡੇ ਨੀ ਲਾਉਂਦੇ ਤੇ ਇੱਥੇ ਸੱਦਿਆ ਮੈਨੂੰ, ਵੇਖ ਲਓ
ਜੀ।
ਸਪੈਸ਼ਲ।
ਸਪੈਸ਼ਲ।
One.
ਚਲੋ ਕੋਈ ਗੱਲ ਨਹੀਂ ਦੀਦੀ, ਆਪਣੇ ਹੀ ਸਾਥ ਦਿੰਦੇ ਹੁੰਦੇ ਆ। ਅਸੀਂ ਰੁਪਿੰਦਰ ਵਾਂਗੂ ਥੋੜੀ ਕਰਨਾ ਵਾ ਕਿ ਮੱਥੇ ਵੱਟ ਪਾ ਲੈਣਾ ਵਾ। ਉਹ ਵੇਲੋ ਤੁਹਾਡੇ ਤੱਕ ਤੁਸੀਂ ਵੇਖ ਹੀ ਲਿਆ ਰੁਪਿੰਦਰ ਦਾ ਹਾਲ, ਕਿਤੇ ਕੰਮ ਕਰਾਇਆ ਉਹਨੇ ਲਾਗੋਂ ਆ ਕੇ?
One.
ਤੁਸੀਂ ਵੀ ਬੜਾ ਕਰਦੇ ਸੀ ਨਾ ਉਹਦਾ ਕਿ ਰੁਪਿੰਦਰ ਹੀ ਚੰਗੀ ਆ। ਹੁਣ ਤੁਹਾਨੂੰ ਵੀ ਪਤਾ ਲੱਗ ਗਿਆ ਹੋਣਾ ਵਾ ਕਿ ਰੁਪਿੰਦਰ ਚੰਗੀ ਆ ਜਾਂ ਸਿੱਬੀ ਚੰਗੀ ਆ।
One.
ਚੱਲ ਵਧੀਆ ਵਾ ਵਿਚਾ-
ਵਤਾਰੀ।
ਚਲੋ ਵਧੀਆ ਵਾ, ਵਿਚਾਰੀ ਟਾਈਮ ਕਢਾ ਗਈ।
ਹੂੰ
One.
ਚੱਲ ਵਧੀਆ ਵਾ, ਵਿਚਾਰੀ ਨੇ ਬਥੇਰਾ ਤੇਰਾ ਟਾਈਮ ਕਢਾਤਾ ਵਾ। ਚੱਲ ਹੁਣ ਉਹਨੂੰ ਜਾਣਾ ਤੇ ਹੈ ਹੀ ਆ।
One.
ਚੱਲ ਉਹਨੇ ਵਿਚਾਰੀ ਨੇ ਹੁਣ ਜਾਣਾ ਵੀ ਤੇ ਹੈ ਆਪਣੇ ਘਰ।
ਇਹ ਕਾਂਡੀ ਕਿਹੜੀ ਜਾਣਾ ਵੀ ਤੇ ਹੈ, ਓਏ ਹੱਥ ਦੀ ਭਾਸ਼ਾ ਬੋਲਣ ਦਾ ਵੀ ਚੱਲ ਵੀ ਤੇ ਉਹਨੂੰ ਜਾਣਾ ਵੀ ਤੇ ਹੈ।
ਜਾਣਾ ਵੀ ਤੇ ਹੈ, ਜਾਣਾ ਵੀ ਤੇ ਹੈ।
ਤੂੰ ਕਿੱਥੋਂ ਆਈ ਹੈ ਤੂੰ ਮੇਰੇ ਦੱਸ ਹੁਣ ਹੈ ਕਿੱਧਰ ਦੀ ਹੈ ਤੂੰ?
ਏਦਾਂ ਬੋਲੀ,
ਚੱਲ ਉਹਨੇ ਹੁਣ ਵਿਚਾਰੀ ਨੇ ਜਾਣਾ ਹੀ ਆ ਆਪਣੇ ਘਰ,
ਸਾਡੇ ਪਿੰਡ ਦੀ ਤੇ ਇਦਾਂ ਦੀ ਭਾਸ਼ਾ ਹੈ ਹੀ ਨਹੀਂ।
ਏਦਾਂ ਬੋਲੀ ਮੈਂ।
ਹੁਣ ਵਿਚਾਰੀ ਨੇ ਜਾਣਾ।
One.
ਚੱਲ ਵਧੀਆ ਵਾ, ਸਿੰਮੀ ਨੇ ਤੇਰਾ ਵੀ ਬਥੇਰਾ। ਇੱਕ ਮਿੰਟ, ਇੱਕ ਮਿੰਟ।
One. ਉਹ ਕੀ ਤੈਨੂੰ ਕਿਹਨੇ ਕਿਹਾ ਕਿ ਉਹਨੂੰ
ਚੱਲ ਵਧੀਆ ਵਾ। ਹੋਰ ਫੜੇ ਮੁੱਝ ਜਦੋਂ ਫੋਨ ਲੱਗਦਾ ਨਾ।
ਸੀਨੋ ਦੇ ਮਾਮਾ। One.
ਚੱਲ ਵਧੀਆ ਵਾ, ਸਿੰਮੀ ਨੇ ਵਿਚਾਰੀ ਨੇ ਬਥੇਰਾ ਤੇਰਾ ਸਾਥ ਦਿੱਤਾ ਵਾ।
ਆ ਗੰਦੀ
ਹਾਂ ਹੁਣ ਨੀ ਸਹੀ।
ਚੱਲ ਵਧੀਆ ਵਾ, ਸਿੰਮੀ ਨੇ ਵਿਚਾਰੀ ਨੇ ਆ ਗਈ।
ਤੇਰਾ ਵੀ
ਸਾਹਮਣੇ ਵੀ ਹੈ ਤੇ
ਆਹ
ਤੇ ਮੁੰਡਾ
ਹੈਗਾ ਵੀ ਆ ਤੇ।
ਇਹ ਬੋਲਣਾ ਲੋਕੀ ਇਹ ਕਹਿੰਦਾ ਯਾਰ ਯਾਰ ਗਾਂ ਵਾਲੀ ਕੰਮ ਕਰਨਾ ਇਹਦਾ।
ਸਾਂਭਿਆ ਈ।
One.
ਚੱਲ ਵਧੀਆ ਵਾ, ਸਿੰਮੀ ਨੇ ਤੇਰਾ ਬਥੇਰਾ ਸਾਥ ਦਿੱਤਾ ਵਾ, ਹਨਾ? ਠੀਕ।
One.
ਨਾਲੇ ਵਧਾਈਆਂ ਹੁਣ ਸੰਦੀਪ ਤੈਨੂੰ, ਪੈਲੀ ਲੈ ਲੈ ਲਈ ਇਹ।
ਨੋਰਮਲ ਗੱਲਾਂ ਇਹ ਤੇ ਬੜਾ ਟਾਈਮ ਲੱਗ ਜਾਣਾ।
ਸਿੰਮੀ ਇਹ ਸੰਦੀਪ ਵਧਾਈਆਂ ਹੋਣ ਨਾਲੇ ਤੈਨੂੰ, ਮੈਂ ਸੁਣਿਆ ਵਾ ਕਿ ਤੁਸੀਂ ਪੈਲੀ ਲੈ ਲਈ ਆ।
ਪੈਲੀ ਖਰੀਦ ਲਈ ਆ, ਲੈ ਲਈ।
ਹੂੰ ਦੀਦੀ ਅਸੀਂ ਵੀ ਸੋਚਿਆ ਕਿ ਲੋਕੀ ਐਵੇਂ ਗੱਲਾਂ ਕਰਨਗੇ ਕਿ ਪੈਲੀ ਕਿਸੇ ਨੂੰ ਚੱਲ ਗਈ ਆ, ਇਸੇ ਕਰਕੇ ਫਿਰ ਅਸੀਂ ਲੈ ਲਈ।
One.
ਉਹ ਤੇ ਚਲੋ ਉਹ ਵਿਚਾਰਾ ਚੰਗਾ।
ਸੀਨ ਨਹੀਂ ਸਹੀ ਕਹਾਣੀ ਰਾਣੇ, ਇਹ ਨਹੀਂ ਸਲੀਪ ਸੀਨ ਇਸੇ ਕਰਕੇ ਪਹਿਲੀ ਚੱਲ ਗਈ ਆ, ਫਿਰ ਅਸੀਂ ਲੈ ਲਈ। ਇਹ ਕੋਈ ਗੱਲ, ਇਹ ਕੋਈ ਸੀਨ ਨਾ ਨਾ ਸੀ।
ਲੈ
ਤੇ ਓਦਾਂ ਲੱਗ ਗਿਆ।
ਹੈਲੋ, ਓਦਾਂ ਲੱਗ ਗਿਆ ਸੀ।
ਹਾਂਜੀ।
ਪੈਲੀ ਚਲ ਗਈ ਆ। ਵਨ।
ਦੀਦੀ ਤੁਹਾਨੂੰ ਵੀ ਪਤਾ ਵਾ, ਲੋਕਾਂ ਦਾ ਮੂੰਹ ਥੋੜੀ ਫੜ ਲੈਣਾ ਹੁੰਦਾ ਵਾ। ਲੋਕੀ ਤੇ ਝੱਟ ਡੈ ਪੈਂਦੇ ਗੱਲਾਂ ਬਣਾਉਣ ਕਿ ਲਵਲੀ ਨੇ ਪੈਲੀ ਵੇਚ ਦਿੱਤੀ ਐ ਤੇ ਇਹ ਸ਼ਰਮ ਮਹਿਸੂ- ਸ਼ਰਮ।
ਵਨ।
ਦਲਜੀਤ ਦਾ ਭਲਾ ਹੋਵੇ ਜਿੰਨੇ ਚਲੋ ਚੰਗਾ ਮੁੰਡਾ ਲੱਭ ਕੇ ਦਿੱਤਾ। ਜੇ ਉਹੋ ਜਿਹਾ ਮੁੰਡਾ ਲੱਭ ਦਿੰਦਾ ਤੇ ਸਿੰਮੀ ਵਿਚਾਰੀ ਨੇ ਕਿੱਥੋਂ ਸਾਥ ਦੇਣਾ ਸੀ ਸਾਡਾ?
ਲੱਭ ਦਿੰਦਾ ਨਹੀਂ ਦਿੰਦੀ।
ਲੱਭ ਦਿੰਦੀ।
ਲੱਭ ਦਿੰਦੀ ਦਾ ਹੋ ਗਿਆ। ਚਲੋ ਚਲੋ।
ਵਨ।
ਦੀਦੀ ਇੰਨੇ ਨਹੀਂ ਸੁਧਰਨਾ। ਉਹ ਵੇਖੋ ਜਾਣ ਡਈ ਰੁਪਿੰਦਰ ਦੀਦੀ ਘਰ, ਇੱਥੋਂ ਹੋ ਕੇ ਗਏ ਆ ਨਾ ਹੁਣ।
ਵਨ।
ਮੈਂ ਵੀ ਮਾੜਾ ਮੋਟਾ ਓਦਾਂ ਨੂੰ ਕਿਹਾ ਵਾ ਕਿ ਰੁਪਿੰਦਰ ਯਾਰ ਇੱਥੋਂ ਗੱਲ ਨਹੀਂ।
ਕੀ ਕਰਨਾ ਥੋੜੀ ਇਹਨਾਂ ਦਾ ਤੇ ਬਾਲਟੀ ਮਾਰਾ ਸਿਰ 'ਚ।
ਯਾਰ ਨਹੀਂ ਹੋਣ ਡਿਆ ਸੀਨ ਅੱਜ।
ਠੰਡ
ਤੇ ਠੀਕ ਆ, ਮੈਂ ਜਾਨੀ ਅੰਦਰ।
ਤੋਰ ਦੀਦੀ ਝਾੜੂ ਲਾਉਣ ਦੀ।
ਆ ਠੀਕ ਹੈ ਕਹਿ ਦੀਦੀ ਲਾ ਲਓ ਤੇ।
ਚੱਲ ਦੀਦੀ ਆ ਜਾਓ, ਅਗਮ ਸੁੱਤਾ ਵਾ ਤੇ।
ਕੰਮ ਕਰ ਲਈਏ।
ਚਲੋ ਠੀਕ ਆ, ਤੁਸੀਂ ਝਾੜੂ ਮਾਰੋ ਤੇ ਮੈਂ ਚਲੋ ਠੀਕ ਹੈ, ਮੈਂ ਜਾਨੀ ਅੰਦਰ, ਕੋਈ ਬੜੀ ਤੇ ਲੱਟੀ ਮਾਰ ਕੇ।
ਚਲੋ।
ਚਲੋ ਛੇਤੀ ਕਰ।
ਵਨ।
ਚਲੋ ਠੀਕ ਹੈ ਦੀਦੀ, ਝਾੜੂ ਤਾਂ ਮੈਂ ਲਾ ਲੈਣਾ ਸੀ, ਤੁਸੀਂ ਐਵੇਂ ਡੈ ਪਏ ਲਾਉਣ।
ਉਹ ਕੋਈ ਗੱਲ ਨਹੀਂ।
ਉਹ ਫਿਰ ਫਿਰ ਰੋਸ ਗਈ ਵਿੱਚ ਫੇਰ ਕੀ ਬੋਲਣ ਲੱਗੀ?
ਸਿੰਮੀ
ਹੋ ਗਈ ਗੱਲ ਪੂਰੀ ਹੋ ਗਈ ਸੀ ਤੇਰੀ।
ਮੈਂ ਆ ਤੇ ਮੈਂ ਮੈਂ ਚੱਲੀ, ਮੈਂ ਹੁਣ ਅੱਗੇ ਮੈਂ ਲੱਗੇ।
ਤੂੰ ਸਿੱਧਾ ਏਦਾਂ ਹੀ ਕਹਿ। ਮੇਰੀ ਗੱਲ ਸੁਣੋ, ਹੁਣ ਆਪਾਂ ਹੈਗਾ ਵਾ।
ਮੈਂ ਕਿਹਾ ਵਨ। ਵਨ।
ਰੁਪਿੰਦਰ, ਉਹਨਾਂ ਨੇ ਸੰਦੀਪ ਹੋਣਾ ਨੇ ਪੈਲੀ ਨਾ ਕਰਾ ਲਈ ਆ, ਉਹ ਤੇ ਖੁਸ਼ ਹੀ ਬੜੀ ਹੋਣ ਡਈ ਸੀ, ਲੁੱਡੀਆਂ ਮਾਰਨ ਡਈ ਸੀ ਕਿਤੇ।
ਵਨ।
ਚੱਲ ਦੀਦੀ, ਇਹ ਆ ਵੀ ਸ਼ਾਮ ਦਾ ਟਾਈਮ ਆ ਗਿਆ।
ਇਹੋ ਬੋਲ ਪੂਰੇ ਬੋਲ ਚੱਲ ਬਣੀ ਹੋ ਗਈ ਸਾਹਮਣੇ ਫਿਰ। ਵਨ।
ਰੁਪਿੰਦਰ, ਇਹ ਸਭ ਕੁਝ ਤੇਰੇ ਕਾਰਨ ਹੀ ਹੋਇਆ ਵਾ। ਜੇ ਤੂੰ ਚੱਜ ਨਾਲ ਆਪਣੇ ਘਰ ਵਾਲੇ ਨਾਲ ਰਹਿੰਦੀ ਨਾ,
ਵਨ।
ਜੇ ਤੂੰ ਚੱਜ ਨਾਲ ਰਹਿੰਦੀ ਨਾ ਤੇ ਉਹ ਨਸ਼ੇ ਨਾ ਕਰਨ ਗਿੱਜਦਾ ਹਨਾ।
ਨਹੀਂ ਨਹੀਂ ਏਦਾਂ ਨਹੀਂ।
ਨਸ਼ੇ ਨਾ ਕਰਨ।
ਵਨ।
ਜੇ ਤੂੰ ਚੱਜ ਨਾਲ ਰਹਿੰਦੀ ਨਾ, ਉਹ ਨਸ਼ੇ ਨਾ ਕਰਨ ਗਿੱਜਦਾ। ਨੌਕਰੀ ਵੀ ਸਾਰੀ, ਨੌਕਰੀ ਵੀ ਛੱਡਤੀ, ਨੌਕਰੀ ਨੌਕਰੀ ਵੀ ਛੱਡਤੀ।
ਵਨ। ਇਹਨੇ ਉੱਥੋਂ ਨਹੀਂ, ਹੁਣ ਉੱਥੋਂ ਹੀ ਕਰਨਾ ਕੰਮ।
ਹਾਂ, ਉਦੋਂ ਤੁਹਾਡੀ ਭਲਾਈ ਲਈ ਕਹਿੰਦਾ ਹੁੰਦਾ ਸੀ, ਉਦੋਂ ਤੁਸੀਂ ਮੰਨਦੀਆਂ ਨਹੀਂ ਹੁੰਦੀਆਂ ਦੋਵੇਂ ਜਾਣੀਆਂ।
ਵਨ।
ਉਦੋਂ ਕਹਿੰਦੀਆਂ ਅਸੀਂ ਆਪਣੀ ਮਰਜ਼ੀ ਕਰੀਏ।
ਵਨ।
ਉਦੋਂ ਤੇਰੀ ਭਲਾਈ ਲਈ ਉਹ ਕਹਿੰਦਾ ਹੁੰਦਾ ਸੀ ਤੇ ਤੁਸੀਂ ਮੰਨਦੀਆਂ ਨਹੀਂ ਨਹੁੰ ਸੱਸ।
ਭੁਗਤੋ ਹੁਣ।
ਠੀਕ ਹੈ, ਸੁਣ ਵੀ ਠੀਕ ਹੀ ਭਾਬੀ ਨੇ ਬੋਲਣਾ ਹੀ ਹੁਣ।
ਅੱਛਾ, ਗਾੜੀ ਹੋਰ ਕਰੀ ਜਾਣੀ। ਮੈਂ ਤਾਂ ਕਹਿ ਬੋਲੇ ਬੋਲੀ ਨਹੀਂ,
ਲੈ ਮੈਂ ਗੱਲ ਕਰਨ ਦੇ ਹਲੇ।
ਮੈਂ ਤਾਂ ਹੀ ਏਦਾਂ ਹੀ ਹੋ ਗਈ।
ਇਹ ਨਿੱਕੀ ਗੱਲ ਕਰਕੇ ਨਾਲ ਹੀ ਬੋਲ ਚੁੱਕ ਦਿਓ ਗੱਲ।
ਹੁਣ ਭੁਗਤਣਾ ਤੇ ਪੈਣਾ ਹੀ ਆ ਹੁਣ।
ਚੱਲ ਕਰੋ, ਇੰਨੀ ਕਰਨੀ, ਮੈਂ ਗਾੜੀ ਬੋਲਦੀ ਚਲੋ।
ਵਨ।
ਜਦੋਂ ਤੇਰੇ ਭਲਾਈ ਲਈ ਉਹ ਕਹਿੰਦਾ ਹੁੰਦਾ ਸੀ, ਉਦੋਂ ਤੁਸੀਂ ਨਹੁੰ ਸੱਸ ਮੰਨਦੀਆਂ ਨਹੀਂ ਹੁੰਦੀਆਂ, ਭੁਗਤੋ ਹੁਣ।
ਉਹ ਕੋਈ ਗੱਲ ਨਹੀਂ ਆ ਦੀਦੀ, ਇਹ ਸਾਡੇ ਕਰਮਾਂ ਦਾ ਵਾ ਜੋ ਕੁਝ ਵੀ ਹੋਣਾ, ਠੀਕ ਆ ਨਾ? ਬੰਦੇ ਦੇ ਹੱਥ ਵੱਸ ਹੱਥ ਵੱਸ ਬੰਦੇ ਦੇ ਹੱਥ ਵੱਸ ਦਾ ਕੁਝ ਵੀ ਨਹੀਂਗਾ ਹੁੰਦਾ।
ਵਨ।
ਤੁਸੀਂ ਕਿਉਂ ਇਦਾਂ ਦੀਆਂ ਗੱਲਾਂ ਕਰਦੇ ਆ? ਤੇ ਕੋਈ ਗੱਲ ਨਹੀਂ ਆ, ਜੇ ਬਹੁਤੇ ਖੁਸ਼ ਹੁੰਦੇ ਆ ਨਾ, ਇਹ ਆ ਵੀ ਕਿਸੇ ਦਾ ਜਿਹੜਾ ਵਾ ਨਾ ਹੱਕ ਜਿਹੜਾ ਸ- ਹਾਏ ਰੱਬਾ।
ਕਿੱਦਾਂ ਮਾੜਾ ਕੀਤਾ ਵਾ?
ਉਹਨਾਂ ਨੇ ਤੇਰੇ ਕੋਲ ਕਿਹੜਾ ਤੁਹਾਡੇ ਘਰ ਧੱਕੇ ਨਾਲ ਗਲੀ ਲੈ ਗਿਆ, ਪੈਸੇ ਦੇ ਕੇ ਚੀਜ਼ ਲਈ ਆ।
ਉਹ
ਨਹੀਂ, ਇਹ ਵੀ ਚੀਜ਼ ਲਈ ਉਹਨਾਂ ਨੇ।
ਆ ਵੀ ਬੰਦਾ ਮੇਰੇ ਕਰ ਲੈਂਦਾ।
ਏਦਾਂ ਦੀ ਗੱਲ ਹੀ ਕਰਨ ਲੱਗੀ ਆ, ਉਹ ਬੋਲੇ।
ਵਨ।
ਇੱਕ ਮਿੰਟ।
ਉਹਨਾਂ ਨੇ ਕਿਸੇ ਨਾਲ ਨਹੀਂ ਮਾਰਿਆ। ਵਨ।
ਰੁਪਿੰਦਰ, ਉਹਨਾਂ ਨੇ ਕਿਸੇ ਨਾਲ ਮਾੜਾ ਨਹੀਂ ਕੀਤਾ। ਉਹਨਾਂ ਨੇ ਪੈਲੀ ਲਈ ਆ ਨਾ ਤੇ ਪੈਸੇ ਲੈ ਕੇ ਦੇ, ਪੈਸੇ ਦੇ ਕੇ ਲਈ ਆ।
ਆਪੇ ਸਹੀ ਕਰ ਦਿੰਦੀ ਮੁੜ ਕੇ।
ਉਹਨੂੰ ਸਹੀ ਸੀਨ 'ਚ ਸਹੀ ਕਰ ਦਿੰਦੀ ਹੈ ਤਾਂ ਕੱਟ ਕੇ ਹੀ।
ਪਹਿਲਾਂ ਕਹੀ ਕਹਿ ਵੀ ਖਰੇ ਟੇਕ ਹੋਣਾ ਹੀ ਨਹੀਂ, ਇਹਨੂੰ ਸਹੀ ਕਰਦਾ।
ਵਨ।
ਰੁਪਿੰਦਰ।
ਉਹਨਾਂ ਨੇ ਕਿਸੇ ਨਾਲ ਨਹੀਂ ਮਾੜਾ ਕੀਤਾ ਜੇ ਉਹਨਾਂ ਨੇ ਪੈਲੀ।
ਵਨ।
ਇਹੋ ਰਹਿ ਗਿਆ ਨਾ ਘਰ ਹੀ ਹੁਣ, ਜੇ ਬਚਾ ਸਕਦੀ ਆ ਨਾ ਬਚਾ ਲਾ ਹੁਣ।
ਤੇ ਕੋਈ ਗੱਲ ਨਹੀਂ, ਬਚਾ ਲਾਂਗੇ, ਐਡੀ ਵੀ ਨਹੀਂ ਗੱਲ ਹੈਗੀ। ਪੇਡੀ ਲੁੱਟ ਡਈ ਹੈ ਜੇ ਨਸ- ਹੋਏ।
ਨਿਭ ਲੈ ਵਾ ਰੋਟੀ।
ਮਾਈਕ ਤੂੰ ਲੈ
ਮੈਂ
ਕਹਿਣਾ ਕਿਸੇ ਨੇ ਕੀ ਆ, ਵਧੀਆ ਰੋਟੀ ਪਾਣੀ ਮਿਲਦਾ ਵਾ, ਵਧੀਆ ਚਾਹ ਪਾਣੀ ਮਿਲਦਾ ਵਾ, ਘਰ ਹੀ ਵੇਖਣਾ ਆ ਕਿਸੇ ਨੇ।
ਦਲਜੀਤ, ਅੱਜ ਕੱਲ ਕੋਈ ਨਾ ਨਹੀਂ।
ਠੀਕ। ਪੀਓ ਤੁਸੀਂ ਚਾਹ, ਮੈਂ ਆ ਗਿਆ ਮਾੜਾ ਜਿਹਾ ਬਾਹਰੋਂ ਹੋ ਕੇ, ਠੀਕ ਆ।
ਚੱਲ ਠੀਕ ਆ, ਕਰਿਆ ਤੂੰ ਆਪਣਾ ਕੰਮ।
ਦੀਦੀ, ਮੈਂ ਤੇ ਇਹਨਾਂ ਨੂੰ ਬਥੇਰਾ ਸਮਝਾਇਆ ਵਾ ਕਿ ਹੁਣ ਕਰ।
ਘਰ
ਵਨ।
ਯਾਰ ਕਦੋਂ ਦਾ ਫੋਨ ਕੀਤਾ ਵਾ, ਅਜੇ ਤੱਕ ਆਇਆ ਨਹੀਂ ਆ। ਤੇ ਘਰਦਿਆਂ ਨੂੰ ਕੀ ਜਵਾਬ ਦੇਣਾ ਵਾ? ਪੈਸੇ ਵੀ ਮੇਰੇ ਹਿਸਾਬ ਨਾਲ ਥੋੜ੍ਹੇ ਹੀ ਰਹਿ ਗਏ ਹੋਣੇ ਉਹਦੇ ਵੱਲ। ਡੇਢ ਸਾਲ ਤੇ ਹੋ ਗਿਆ ਵਾ, ਪੈਸੇ ਕਿੰਨੇ ਹੀ ਲੈ ਲਏ ਆ।
ਵਨ।
ਦੀਦੀ, ਇਹ ਸੁਧਰੀ ਨਹੀਂ ਆ, ਇੱਧਰ ਆਓ।
ਕੀ ਹੋਇਆ ਵਾ?
ਉਹ ਵੇਖੋ, ਰੁਪਿੰਦਰ ਦੀਦੀ ਘਰ ਜਾਣ ਡੇ, ਹੁਣੇ ਇੱਥੋਂ ਗਏ ਆ ਨਾ ਇਹ।
ਸਿੰਮੀ, ਵੇਖ ਲਾ, ਇਧਰੋਂ ਗੱਲਾਂ ਸੁਣ ਕੇ ਨਾ ਤੇ ਹੁਣ ਉਧਰ ਕਰਨ ਚੱਲ ਗਈ ਹੋਣੀ ਆ।
ਦੀਦੀ, ਮੈਨੂੰ ਤਾਂ ਪਹਿਲਾਂ ਹੀ ਪਤਾ ਸੀ ਕਿ ਇਹਨੇ ਇੱਥੋਂ ਉੱਧਰ ਹੀ ਜਾਣਾ ਸਿੱਧੀ।
ਚੱਲ ਮੈਂ ਕਿਹੜਾ ਮਾੜੀ ਚੰਗੀ ਕਹੀ ਆ ਉਹਨੂੰ, ਮੈਨੂੰ ਵਧਾਈ ਦੇਣ ਆਈ ਸੀ ਕਿ ਤੁਸੀਂ ਪੈਲੀ ਲਈ ਆ, ਤੁਹਾਨੂੰ ਵਧਾਈ ਹੋਵੇ, ਤੇ ਮੈਂ ਵੀ ਮਾ-
ਵਨ।
ਦੀਦੀ, ਤੁਸੀਂ ਝਾੜੂ ਰਹਿਣ ਦੇਣਾ ਸੀ, ਮੈਂ ਆਪੇ ਮਾਰ ਲੈਣਾ ਸੀ।
ਉਹ ਕੋਈ ਗੱਲ ਨਹੀਂ ਸਿੰਮੀ, ਮੈਂ ਚੱਲ ਅਗਮ ਨੂੰ ਲੈ ਕੇ ਬੈਠੀ ਆ, ਮੈਂ ਝਾੜੂ ਮਾਰ ਲੈਨੀ ਆ। ਜਾਂ ਤੂੰ ਵੇਖ ਲੈ ਅਗਮ ਨੂੰ, ਮੈਂ ਮਾਰ ਕੇ ਆ ਗਈ ਝਾੜੂ।
ਠੀਕ ਹੈ ਜੀ।